ਫਿਰ ਮੈਨੂੰ ਹੁਣ ਗੱਲ ਯਾਦ ਆ ਗਈ, ਬਾਬਾ ਜੀ ਗੰਨਵਾ ਸਾਹਿਬ ਵਾਲੇ ਨਾ ਮੈਨੂੰ ਇੱਕ ਦਿਨ ਬਚਨ ਕਰਦੇ, ਕਹਿੰਦੇ ਭਾਈ ਜਾ ਤੂੰ ਯੁਵਰਾਜ ਦੀ ਮੰਮੀ ਨੂੰ ਨਾ ਹੰਸਾਰੀ ਦਰਸ਼ਨ ਕਰਾ ਕੇ ਲਿਆ।
ਜੀ। ਯੁਵਰਾਜ ਜਿਹੜੇ ਕ੍ਰਿਕਟਰ ਨੇ ਜੀ?
ਯੁਵਰਾਜ ਕ੍ਰਿਕਟਰ ਦੀ ਮੰਮੀ ਸ਼ਬਨਮ ਨੂੰ ਮੈਨੂੰ ਕਹਿੰਦੇ ਜਾ ਤੂੰ ਹੰਸਾਰੀ ਨਾਲ ਬੁੜੀ ਨੂੰ ਦਰਸ਼ਨ ਕਰਾ ਕੇ ਲਿਆ, ਇੱਦਾਂ ਬੋਲਦੇ ਸੀ ਉਹ।
ਜੀ।
ਤੇ ਅਸੀਂ ਚਲੇ ਗਏ। ਮੈਂ ਮਨ ਚ ਸੋਚਦਾ ਜਾਵਾਂ, ਬਾਬਾ ਜੀ ਹੁਣ ਤਾਂ ਕੁੰਡੀ ਵੀ ਲੱਗਣ ਵਾਲੀ ਹੈ, ਮੇਰਾ ਮੈਨੂੰ ਕਿਹੜੇ ਉੱਥੇ ਕਿਸੇ ਨੇ ਕੋਈ ਉਹ ਹੋਣ ਦੇਣਾ, ਜਾਂ ਮੈਂ ਕਿਹਨੂੰ, ਮੇਰਾ ਕਿਤੇ ਕਿਸੇ ਸੇਵਾਦਾਰ ਤੇ ਜ਼ੋਰ ਹੈ ਵੀ ਜਿਹਨੂੰ ਕਹਿ ਕੇ ਖਿਲਾ ਲਵਾਂ। ਕੋਈ ਬਹੁਤ ਬੜਾ ਬੰਦਾ ਹੋਵੇ ਉਹਦੇ ਤੋਂ ਕਹਿ ਕੋ ਕੇ ਦਰਸ਼ਨ ਹੋ ਵੀ ਜਾਂਦੇ ਆ, ਸਾਡੇ ਵਰਗਿਆਂ ਨੂੰ ਤਾਂ ਕਿਹਨੇ ਪੁੱਛਣਾ ਹੈ।
ਇੱਕ ਵਾਰੀ ਦਰਸ਼ਨ ਕਰਾ ਦੋ ਸੇਵਕੋ, ਅਸੀਂ ਅੜਦੇ ਨਹੀਂ, ਅਸੀਂ ਖੜਦੇ।
ਬਸ ਐਂ ਕਰਕੇ ਮਨ ਚ ਅਰਦਾਸ ਕਰਦਾ ਜਾ ਰਿਹਾ ਜੀ। ਬਾਹਰ ਖੜੀ ਹੈ, ਤੁਸੀਂ ਸ਼ਬਨਮ ਨੂੰ ਪੁੱਛ ਲਓ ਇਹ ਗੱਲ ਇਸਦੀ।
ਜੀ।
ਤਾਂ ਅਸੀਂ ਐਂ ਖੜੇ ਤਾਂ ਬੀਬੀ ਗੁਰਨਾਮ ਕੌਰ ਸੀ, ਉਹ ਆਈ ਇੱਕਦਮ ਬਾਹਰ ਆਈ, ਕੁੰਡੀ ਲਾ ਕੇ ਸਾਰੇ ਜਾ ਚੁੱਕੇ ਸੀ। ਕਹਿੰਦੀ ਤੈਨੇ ਬਾਬਾ ਜੀ ਨੇ ਤੈਨੂੰ ਅੰਦਰ ਬੁਲਾਇਆ ਤੇ ਕਿਹਾ ਵੀ ਜਿਹੜੇ ਨਾਲ ਆਏ ਆ, ਉਹਨਾਂ ਨੂੰ ਵੀ ਲੈ ਕੇ ਆਓ।
ਜੀ।
ਅਸੀਂ ਉਹਨਾਂ ਨੂੰ ਵੀ ਨਾਲ ਲੈ- ਸ਼ਬਨਮ ਨੂੰ ਵੀ ਨਾਲ ਲੈ ਕੇ ਚਲੇ ਗਏ। ਚਲੋ ਮੱਥਾ ਟੇਕਿਆ, ਟੇਕ ਕੇ ਆ ਗਏ। ਟੇਕ ਕੇ ਅਸੀਂ ਫੇਰ ਦੁਪਹਿਰਾ ਸਾਹਿਬ ਚਲੇ ਗਏ। ਬਾਬਾ ਜੀ ਮੈਨੂੰ ਕਹਿੰਦੇ, ਓਏ ਧੰਨੇ, ਜਦ ਤੁਸੀਂ ਗਏ ਸੀ ਨਾ, ਮੈਂ ਪੱਤੇ ਦਾ ਫੋਨ ਬਣਾ ਕੇ ਬੜਿਆਂ ਨੂੰ ਕਰਤਾ ਸੀ। ਪੱਤਾ ਬਹੁਤ ਸੋਹਣਾ ਕਹਿੰਦੇ, ਕਹਿੰਦਾ ਦਰਖਤ ਦਾ ਪੱਤਾ ਤੋੜ ਕੇ ਫੋਨ ਬਣਾ ਕੇ ਕਰਤਾ ਸੀ ਬੜਿਆਂ ਨੂੰ ਵੀ ਬਾਬੇ ਉਹ ਧੰਨਾ ਤੇ ਆ ਬੁੜੀ ਆ ਰਹੇ ਆ, ਦਰਸ਼ਨ ਦੇ ਦਿਓ। ਮੈਂ ਕਿਹਾ ਧੰਨ ਹੈ ਮਹਾਰਾਜ, ਧੰਨ ਹੈ ਤੁਸੀਂ।
ਜੀ।
ਇੱਕ ਨਾ ਮੈਨੂੰ।